ਪਹੁੰਚੇ ਹੋ ਤੁਸੀਂ ਇਸ ਜਗ੍ਹਾ ਤੇ, ਅੱਜ ਬੱਚਿਆਂ ਨੂੰ ਸਹੁੰ ਵੀ ਚੁਕਾਈ ਜਾ ਰਹੀ ਹੈ ਔਰ ਬੱਚੇ ਜਿਹੜੀਆਂ ਖੇਡਾਂ ਕਰ ਰਹੇ ਨੇ, ਉਹ ਕਾਫੀ ਸਟੇਟਾਂ ਤੋਂ ਜਿਹੜੇ ਲੋਕ ਬੱਚੇ ਆਏ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਕਿ ਸਾਡੀ ਓਪਨਿੰਗ ਸੈਰਮਨੀ ਦੇ ਵਿੱਚ ਸਾਡੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ, ਸ- ਅ, ਸਾਡੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸ਼੍ਰੀ ਹੀਰਾ ਸੋਢੀ ਜੀ, ਸਾਡੇ ਸੈਕਟਰੀ ਸਾਹਿਬ ਨਰਿੰਦਰ ਜੀ, ਸਾਡੇ ਜੁਆਇੰਟ ਸੈਕਟਰੀ ਸਾਹਿਬ ਤੇ ਸਾਰੀ ਸਾਡੀ ਟੀਮ, ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਦੀ ਓਪਨਿੰਗ ਕਰਕੇ ਬੱਚਿਆਂ ਦਾ ਹੌਸਲਾ ਵਧਾਇਆ ਆ। ਤੇ ਇਸ ਦੇ ਨਾਲ ਹੀ ਮੈਂ ਜ- ਸਾਡੇ ਬਹੁਤ ਹੀ ਆਦਰਨੀਯ ਐਮਪੀ ਸਾਹਿਬ ਰਾਜਾ ਵੜਿੰਗ ਜੀ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਫੋਨ ਦੇ ਉੱਤੇ ਮੈਸੇਜ ਦਿੱਤਾ ਤੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਜਲਦੀ ਇਹਦੇ ਵਿੱਚ ਸ਼ਾਮਲ ਹੋਊਂਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਸਪੋਰਟਸ ਨੂੰ ਐਨਕਰੇਜ ਕੀਤਾ ਜਾਏ। ਤੇ ਜਿਹੜੀ ਇਹ eighteenth sub junior sub junior national soft tennis championship ਲੁਧਿਆਣੇ ਦੇ ਵਿੱਚ ਕੀਤੀ ਜਾ ਰਹੀ ਹੈ, ਤੇ ਲੁਧਿਆਣੇ ਦੇ ਲੋਕਾਂ ਦਾ ਵੀ ਬਹੁਤ ਜ਼ਿਆਦਾ ਉਤਸ਼ਾਹ ਆ। ਜਿੱਥੇ ਛੱਬੀ ਸਟੇਟਾਂ ਦੇ ਵਿੱਚੋਂ ਬੱਚਿਆਂ ਨੇ, ਪਲੇਅਰਸ ਨੇ ਪਾਰਟੀਸਪੇਟ ਕੀਤਾ ਆ, ਉੱਥੇ ਹੀ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਲੋਕਾਂ ਨੇ ਵੀ ਬਹੁਤ ਹੀ ਜ਼ਿਆਦਾ ਇਹਨੂੰ ਸਪੋਰਟ ਕੀਤਾ ਆ ਤੇ ਦਰਸ਼ਕ ਲੁਧਿਆਣੇ ਜ਼ਿਲ੍ਹੇ ਤੋਂ ਵੀ ਇੱਥੇ ਪਾਰਟੀਸਪੇਟ ਕਰ ਰਹੇ ਨੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਤੇ ਉਹ ਇਹ ਮਹਿਸੂਸ ਕਰ ਰਹੇ ਨੇ, ਗਰਵ ਮਹਿਸੂਸ ਕਰ ਰਹੇ ਨੇ ਕਿ ਇੱਥੇ ਸਪੋਰਟਸ ਮੀਟ ਹੋ ਰਹੀ ਹੈ। ਤੇ ਨਾਲੇ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਸੌਫਟ ਟੈਨਿਸ ਦੇ ਵਿੱਚ ਪਾਰਟੀਸਪੇਟ ਕਰਾਵਾਂਗੇ ਤੇ ਬਹੁਤ ਸੈਂਕੜਿਆਂ ਨੇ ਬੱਚਿਆਂ ਨੇ ਇਹਦੇ ਵਿੱਚ ਪਾਰਟੀਸਪੇਸ਼ਨ ਕੀਤੀ ਹੈ। ਇਹਦੀ ਮੈਂ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਆ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਰਾਤ ਦਿਨ ਕਰਕੇ ਇਸ ਨੂੰ ਨੇਪਰੇ ਚੜ੍ਹਾਇਆ ਹੈ। ਜਿੱਥੇ ਅੱਜ ਸਮਾਜ ਤੇ ਨੌਜਵਾਨ ਬੱਚੇ ਗੁੰਮਰਾਹ ਹੋ ਰਹੇ ਨੇ, ਉੱਥੇ ਹੀ ਸੌਫਟ ਟੈਨਿਸ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨਰਿੰਦਰ ਜੀ, ਆਪਣੇ ਨੈਸ਼ਨਲ ਸੈਕਟਰੀ ਨਰਿੰਦਰ ਸਿੰਘ ਜੀ ਤੇ ਜਨਰਲ ਸੈਕਟਰੀ ਸਾਡੇ ਹਰਪ੍ਰੀਤ ਸੰਧੂ ਜੀ ਤੇ ਜਿਹਦੇ ਮੈਂਬਰ ਸਾਹਿਬ ਰਕੇਸ਼ ਜੀ, ਆਪਣੇ ਸੰਜੇ ਜੈਨ ਜੀ, ਸਾਡੇ ਭਾਰਦਵਾਜ ਸਾਹਿਬ ਜੀ ਤੇ ਸਾਰਿਆਂ ਨੇ ਰਾਤ ਦਿਨ ਮਿਹਨਤ ਕਰਕੇ ਇਹ ਇਵੈਂਟ ਨੂੰ ਸਿਰੇ ਕੀਤਾ ਹੈ। ਤੇ ਮੈਂ ਖਾਸ ਧੰਨਵਾਦੀ ਹਾਂ ਮੈਨੇਜਮੈਂਟ ਦਾ ਕਿ ਇਹਨਾਂ ਨੇ ਜਿਹੜਾ ਬੱਚਿਆਂ ਲਈ ਪ੍ਰਬੰਧ ਕੀਤੇ ਨੇ, ਉਹ ਬਹੁਤ ਹੀ ਪੁਖਤਾ ਪ੍ਰਬੰਧ ਨੇ, ਚਾਹੇ ਰਹਿਣ ਦੇ, ਫਸਟ ਏਡ ਦੇ ਅਤੇ ਜਿਹੜਾ ਫੂਡ, ਹਾਈਜੈਨਿਕ ਫੂਡ ਪ੍ਰੋਵਾਈਡ ਕੀਤਾ ਜਾ ਰਿਹਾ ਆ, ਉਹ ਵੀ ਬਹੁਤ ਸ਼ਲਾਘਾਯੋਗ ਹੈ ਕਿ ਹਰ ਬੱਚੇ ਨੂੰ ਜਿਸ ਤੇ ਅਕੋਰਡਿੰਗ ਜਿਹੜੀ ਸਪੋਰਟਸਮੈਨ ਦੀ ਡਾਈਟ ਹੁੰਦੀ ਹੈ, ਉਹ ਡਾਈਟ ਦਿੱਤੀ ਜਾ ਰਹੀ ਹੈ, ਚਾਹੇ ਉਹਦੇ ਵਿੱਚ ਬ੍ਰੇਕਫਾਸਟ ਹੈ, ਚਾਹੇ ਲੰਚ ਹੈ ਤੇ ਚਾਹੇ ਉਹਦੇ ਡਿਨਰ ਹੈ।
ਤੇ ਸਰ, ਦੇਖਿਆ ਜਾਵੇ ਕਿ ਪੰਜ ਦਰਿਆਵਾਂ ਦੀ ਧਰਤੀ ਹੈ, ਅੱਜ ਪ- ਪੰਜਾਬ ਦੀ ਧਰਤੀ ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਖੇਡਾਂ ਹੋ ਰਹੀਆਂ ਨੇ ਜਿਹੜੀਆਂ ਕਰਵਾਈਆਂ ਜਾ ਰਹੀਆਂ, ਬੱਚੇ ਉਹ ਨਸ਼ੇ ਦੇ ਵੱਲ ਬਹੁਤ ਵੱਧ ਰਿਹਾ ਪੰਜਾਬ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਕਹੂੰਗਾ ਵੀ ਇਹ ਜਿਹੜੀ ਰਾਜਨੀਤਿਕ ਰਾਜਨੀਤਿਕ ਖੇਡ ਜਾਂ ਰਾਜਨੀਤਿਕ ਛੜਯੰਤਰ ਹੈ, ਇਹ ਸਾਡੀ ਸਟੇਟ ਨੂੰ ਬਦਨਾਮ ਕਰਨ ਦੇ ਲਈ ਇਹ ਰਚਿਆ ਜਾਂਦਾ ਹੈ। ਜੇ ਅਸੀਂ ਪੰਜਾਬ ਦੀ ਗੱਲ ਕੀਤੀ ਜਾਏ ਤੇ ਇਕੱਲਾ ਪੰਜਾਬ ਹੀ ਨਹੀਂ ਹੈ, ਇਹ ਜਿਹੜੀ ਨਸ਼ੇ ਦੀ ਦਲਦਲ ਹੈ ਜਾਂ ਨਸ਼ੇ ਦਾ ਅੱਤਵਾਦ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਫੈਲਿਆ ਹੋਇਆ ਆ। ਇਹ ਬਾ ਬਦਨਾਮ ਸਾਡੇ ਪੰਜਾਬ ਨੂੰ ਕੀਤਾ ਜਾਂਦਾ ਹੈ। ਜੇ ਅਸੀਂ ਗੱਲ ਕਰੀਏ ਤੇ ਅੱਜ ਕੇਰਲਾ ਨੂੰ ਦੇਖਿਆ ਜਾਏ, ਉੱਥੇ ਵੀ ਇਹੀ ਗੱਲ ਚੱਲਦੀ ਹੈ, ਤੇ ਜੇ ਜੰਮੂ ਕਸ਼ਮੀਰ ਦੇਖਿਆ ਜਾਏ ਤੇ ਹੋਰ ਸਟੇਟਾਂ ਦੇਖੀਆਂ ਜਾਣ। ਪਰ ਮੈਂ ਇਹ ਕਹੂੰਗਾ, ਜਿਹੜਾ ਪੰਜਾਬ ਨੂੰ ਇਹ ਜਾਣਬੁੱਝ ਕੇ ਟਾਰਗੇਟ ਕੀਤਾ ਜਾਂਦਾ, ਉਹ ਝੂਠਾ ਆ। ਪੰਜਾਬ ਨੇ ਜਿੱਥੇ ਨੈਸ਼ਨਲ ਲੈਵਲ ਦੇ ਲੈਵਲ ਦੇ ਸਪੋਰਟਸਮੈਨ ਕੱਢੇ ਨੇ, ਉੱਥੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਸਪੋਰਟਸਮੈਨ ਭੇਜੇ ਨੇ। ਪੰਜਾਬ ਹੱਲੇ ਹਮੇਸ਼ਾ ਹੀ ਸਪੋਰਟਸ ਨੂੰ ਐਨਕਰੇਜ ਕਰਦਾ ਰਿਹਾ ਤੇ ਇਹ ਸਪੋਰਟਸ ਦੇ ਵਾਲੀ ਸਪੋਰਟਸਮੈਨ ਤਿਆਰ ਕਰਦਾ ਰਿਹਾ ਆ। ਅੱਜ ਜੇ ਸਪੋਰਟਸ ਮੀਟ ਇੱਥੇ ਹੋ ਰਹੀ ਹੈ ਤੇ ਇੱਕ ਚੰਗੀ ਸੇਧ ਨੌਜਵਾਨਾਂ ਨੂੰ ਦੇਣ ਦੇ ਲਈ ਹੈ ਕਿ ਨੌਜਵਾਨ ਲੋਕ ਇਹ ਖੇਡਾਂ ਤੋਂ ਪ੍ਰੇਰਿਤ ਹੋਣ ਅਤੇ ਜਿਹੜੀ ਬਦਨਾਮੀ ਸਾਡੇ ਪੰਜਾਬ ਨੂੰ ਮਿਲੀ ਹੋਈ ਹੈ, ਉਹ ਬਦਨਾਮੀ ਤੋਂ ਛੁਟਕਾਰਾ ਦਿਵਾਉਣ ਦੇ ਲਈ ਸਪੋਰਟਸ ਦੇ ਵਿੱਚ ਮੱਲਾਂ ਮਾਰਨ ਤੇ ਅੱਗੇ ਵਧਣ।
ਹੂੰ ਹਾਂਜੀ ਸਰ, ਕੀ ਇਹ ਅੱਜ ਜਿਹੜੀ ਟੀਮ ਵੀ ਜਿੱਤੀ ਹੈ ਪੰਜਾਬ ਦੀ?
ਅੱਜ
ਆਓ ਜਦੋਂ ਮਾੜੀ ਟੀਮ ਹੈ।
ਅੱਜ ਆਲ ਓਵਰ ਇੰਡੀਆ ਦੀਆਂ ਟੀਮਾਂ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀਆਂ ਨੇ ਤੇ ਮੈਂ ਬਹੁਤ ਵਧਾਈ ਦਿੰਦਾ ਆ ਸਾਡੀ ਪੰਜਾਬ ਦੀ ਟੀਮ ਨੂੰ ਤੇ ਖਾਸ ਕਰਕੇ ਮੈਨੇਜਮੈਂਟ ਤੇ ਕੋਚ ਸਾਹਿਬ ਨੂੰ ਕਿ ਅੱਜ ਸੈਮੀਫਾਈਨਲ ਨੂੰ ਜਿੱਤ ਕੇ ਫਾਈਨਲ ਦਾ ਰਾਹ ਸਿੱਧਾ ਕਰ ਲਿਆ। ਪੰਜਾਬ ਦੀ ਟੀਮ ਨੇ ਜਦੋਂ ਸਹੁੰ ਚੱਕ ਸਮਾਰੋਹ ਤੋਂ ਬਾਅਦ ਇਹ ਮੈਚ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਅੱਜ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਚੁੱਕੇ ਹੈ।
ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰਪਾਲ ਸਿੰਘ ਹੈ ਜੀ।
ਨਰਿੰਦਰਪਾਲ ਸਿੰਘ ਜੀ, ਜਿਹੜਾ ਇਹ ਮੈਚ ਚੱਲ ਰਿਹਾ ਔਰ ਕਿੰਨੀਆਂ ਟੀਮਾਂ ਦਾ ਔਰ ਕਿੰਨੀਆਂ ਟੀਮਾਂ ਇੱਥੇ ਲਗਭਗ ਹੋਊਗਾ ਇਹ ਮੈਚ?
ਇਹ ਅਠਾਰਾਂ ਅਠਾਰਵੀਂ ਜਿਹੜੀ Sub Junior National Soft Tennis Championship ਹੋਣ ਜਾ ਰਹੀ ਹੈ, ਇਹਦੇ ਵਿੱਚ ਛੱਬੀ ਸਟੇਟਾਂ ਨੇ ਪਾਰਟਿਸਪੇਟ ਕੀਤਾ ਆ।
ਹੂੰ ਹੂੰ
ਪੂਰੇ ਦੇਸ਼ ਭਰ ਦੀਆਂ ਟੀਮਾਂ ਆਈਆਂ, ਮੁੰਡਿਆਂ ਦੇ ਕੁੜੀਆਂ ਦੋਨਾਂ ਦੀਆਂ, ਤੇ ਇਹਨਾਂ ਵਿੱਚ ਤਕਰੀਬਨ ਛੇ ਸੌ ਪਲੇਅਰ ਨੇ ਪਾਰਟਿਸਪੇਟ ਕੀਤਾ, ਜਿਹੜੇ ਕੱਲ੍ਹ ਅਸੀਂ ਇਹਦਾ ਮੈਚ ਸ਼ੁਰੂ ਕੀਤੇ ਨੇ।
ਹੂੰ
ਕੱਲ੍ਹ ਓਪਨਿੰਗ ਸੈਰਾਮਨੀ ਹੋਈ ਹੈ ਤੇ ਅੱਜ ਸਾਡੇ ਜਿਹੜੇ ਮੈਚ ਹੈ, ਸਾਡੀਆਂ ਟੀਮਾਂ ਜਿਹੜੀ ਟੀਮ ਇਵੈਂਟ ਹੈ, ਇਹਦੇ ਵਿੱਚ ਚਾਰ ਇਵੈਂਟ ਹੁੰਦੇ ਨੇ।
ਹੂੰ
ਟੀਮ ਇਵੈਂਟ ਹੈ, ਸਿੰਗਲ ਹੈ, ਡਬਲ ਹੈ, ਇੰਡੀਵਿਜੂਅਲ ਮਿਕਸ ਡਬਲ ਹੈ। ਉਹਦੇ ਵਿੱਚ ਸਾਡੇ ਟੀਮ ਇਵੈਂਟ ਵਿੱਚ ਪੰਜਾਬ ਦੀ ਟੀਮ ਦੋਨੇ ਮੁੰਡੇ ਤੇ ਕੁੜੀਆਂ ਦੀ ਕੁਆਟਰ ਫਾਈਨਲ ਖੇਡ ਰਹੀ ਹੈ। ਉਮੀਦ ਹੈ ਵੀ ਉਹ ਕੁਆਟਰ ਫਾਈਨਲ ਜਿੱਤ ਕੇ ਸੈਮੀ ਫਾਈਨਲ 'ਚ ਪ੍ਰਵੇਸ਼ ਕਰਨਗੇ। ਇਸੇ ਨਾਲ ਅਸੀਂ ਬੱਚਿਆਂ ਦੇ ਸਾਡੇ ਜਿਹੜੇ ਕਮੇਟੀ ਦੇ ਚੇਅਰਮੈਨ ਨੇ ਐਲਬਰਟ ਦੂਆ ਜੀ, ਉਹਨਾਂ ਨੇ ਵੀ ਬਹੁਤ ਸਾਡਾ ਸਹਿਯੋਗ ਕੀਤਾ ਆ ਔਰ ਟੀਮ ਬੱਚਿਆਂ ਨੂੰ ਹੌਸਲਾ ਦੇ ਰਹੇ ਆ, ਬੱਚਿਆਂ ਨਾਲ ਖੜ੍ਹੇ ਆ। ਇਸ ਤਰੀਕੇ ਨਾਲ ਅਸੀਂ ਮਾਣ ਕਰਦੇ ਹਾਂ ਵੀ ਵੀ ਬੱਚਿਆਂ ਦੀ ਇਸ ਗੇਮ ਵਿੱਚ ਵਧੀਆ ਕਾਰਜਕਾਰੀ ਦੇਖਦੇ ਹੋਏ ਪੰਜਾਬ ਸਰਕਾਰ ਵੀ ਸਾਡੀ ਕਾਫੀ ਮਦਦ ਕਰ ਰਹੀ, ਕਿਉਂਕਿ ਕੱਲ੍ਹ ਸੰਜੀਵ ਅਰੋੜਾ ਜੀ ਜੋ ਮੈਂਬਰ ਆਫ ਪਾਰਲੀਮੈਂਟ ਨੇ ਕੱਲ੍ਹ ਆਏ, ਉਹਨਾਂ ਨੇ ਬੱਚਿਆਂ ਲਈ ਪੰਜ ਲੱਖ ਰੁਪਏ ਦੇਣ ਦਾ ਵਾਅਦਾ ਕੀਤਾ, ਤਾਂ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਇਸੇ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸਾਡਾ ਸਾਥ ਦੇਵੇ ਤਾਂ ਜੋ ਬੱਚਿਆਂ ਨੂੰ ਇਸ ਇਸ ਗੇਮ ਰਾਹੀਂ ਨੌਕਰੀਆਂ ਅਤੇ ਪੜ੍ਹਾਈ ਦਾ ਜੋ ਖਰਚਾ ਹੈ ਉਹ ਫ੍ਰੀ ਹੋਵੇ, ਤਾਂ ਜੋ ਬੱਚਿਆਂ ਨੂੰ ਅੱਗੇ ਜ਼ਿੰਦਗੀ ਜਿਹੜੀ ਹੈ ਫਿਊਚਰ ਬਰਾਈਟ ਹੋ ਸਕੇ।
ਸਰ, ਕਿੰਨੀਆਂ ਜਿਹੜੀਆਂ ਟੀਮਾਂ ਬਾਹਰੋਂ ਆਈਆਂ ਨੇ, ਪੰਜਾਬ ਸੂਬੇ ਤੋਂ ਬਾਹਰੋਂ ਵੀ ਆਈਆਂ ਨੇ?
ਹਾਂਜੀ, ਸਾਰੀਆਂ ਛੱਬੀ ਸਟੇਟਾਂ ਨੇ ਜਿਹਦੇ ਵਿੱਚ ਹਿਮਾਚਲ ਹੈ, ਐਮ ਪੀ ਹੈ, ਦਿੱਲੀ ਹੈ, ਗੁਜਰਾਤ ਹੈ, ਤਾਮਿਲਨਾਡੂ ਹੈ, ਪਾਂਡੂਚੇਰੀ ਹੈ, ਕੇਰਲਾ ਆ, ਇਸ ਤਰ੍ਹਾਂ ਅਲੱਗ-ਅਲੱਗ ਸਟੇਟਾਂ ਤੋਂ, ਜੰਮੂ ਕਸ਼ਮੀਰ ਵੀ ਹੈ ਜੀ, ਉੜੀਸਾ ਵੀ ਹੈ, ਹਰੇਕ ਸਟੇਟ ਦੇ ਹਰੇਕ ਹਰੇਕ ਜ਼ੋਨ ਵਿੱਚੋਂ ਆਈ ਟੀਮ ਆਈ ਹੈ ਇੱਥੇ ਜੀ।
ਜੰਮੂ ਕਸ਼ਮੀਰ ਤੋਂ ਵੀ। ਹੂੰ ਹਾਂ ਤੇ ਕੱਟ-
ਅੱਜ ਜਿਹੜੀ ਸਾਡੀ ਓਥ ਸੈਰਾਮਨੀ ਹੈ, ਸਾਡੇ ਪੰਜਾਬ ਟੀਮ ਦੇ ਕੈਪਟਨ ਜਿਹੜੇ ਜੈਵੰਤ ਗਰੇਵਾਲ ਆ, ਉਹ ਅੱਜ ਓਥ ਸੈਰਾਮਨੀ ਦੀ ਸਹੁੰ ਚੱਕਣਗੇ, ਸਾਰੇ ਪਲੇਅਰਾਂ ਨੂੰ ਚੁਕਾਉਣਗੇ। ਉਹ ਤੋਂ ਬਾਅਦ ਜਿਹੜੇ ਸਾਡੇ ਸਾਰੇ ਮੈਚ ਚਾਲੂ ਕੀਤੇ ਜਾਣਗੇ।
ਤੇ ਹੈਲਮਟ ਦੂਆ ਦੀ ਅਗਵਾਈ ਹੇਠ ਤੋਂ ਚੱਕੀ ਆਊਗੀ?
ਬਿਲਕੁਲ ਜੀ, ਸਾਡੇ ਚੇਅਰਮੈਨ ਸਾਹਿਬ ਪਹੁੰਚਣ ਵਾਲੇ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜੀ ਹੈ ਇਹ ਸਹੁੰ ਚੱਕ ਸਮਾਗਮ ਹੋਊਗਾ।
ਕਿਹੜੇ ਕਿਹੜੇ ਚੀਫ ਗੈਸਟ ਆ ਰਹੇ ਜੀ?
ਚੀਫ ਗੈਸਟ ਕਿਹੜੇ ਕਿਹੜੇ
ਅੱਜ ਅੱਜ ਸਾਡੇ ਸਿਰਫ ਕਮੇਟੀ ਜਿਹੜੀ ਮੈਂਬਰ ਆ, ਉਹੀ ਸਹੁੰ ਚੁਕਾ ਰਹੇ ਆ ਜਲਵੜ ਦੁਆ ਜੀ।
ਫਾਈਨਲ 'ਚ?
ਫਾਈਨਲ ਦੇ ਵਿੱਚ ਸਾਡੇ ਚੀਫ ਗੈਸਟ ਹੈ ਜੀ ਜੀਵਨ ਸਿੰਘ ਜੀ ਸੰਗੋਵਾਲ, ਜਿਹੜੇ ਨੇ ਸਾਡੇ ਐਮ ਐਲ ਏ ਹਲਕੇ ਦੇ ਆ, ਅਸ਼ੋਕ ਪ੍ਰੈਸ਼ਰ ਜੀ ਹੈ, ਸਰਦਾਰ ਕੁਲਵੰਤ ਸਿੰਘ ਸਿੱਧੂ ਹੈ, ਮਦਨ ਲਾਲ ਬੱਗਾ ਜੀ ਹੈ, ਮਨਪ੍ਰੀਤ ਸਿੰਘ ਇਆਲੀ ਜੀ ਹੈ, ਸਾਰੇ ਸਾਡੇ ਚੀਫ ਗੈਸਟ ਨੇ।
ਹੁਣ?
ਸਾਡੇ ਅੱਜ ਦੇ ਜੋ ਮੁੱਖ ਮਹਿਮਾਨ ਸੀਗੇ ਓਪਨਿੰਗ ਸੈਰਾਮਨੀ ਸੰਜੀਵ ਅਰੋੜਾ ਜੀ, ਮੈਂਬਰ ਆਫ ਪਾਰਲੀਮੈਂਟ, ਉਹਨਾਂ ਨੇ ਆਪਣੇ ਕਮਲਾਂ ਨਾਲ ਜੋ ਦੀਪ ਰੋਸ਼ਨ ਕੀਤਾ, ਜਿਹਦੇ ਨਾਲ ਸਾਡੀ ਇਸ ਜਿਹੜੀ ਓਪਨਿੰਗ ਦਾ ਆਗਾਜ਼ ਹੋਇਆ।
ठीक है अ, बेटा, क्या नाम है आपका?
ਮੇਰਾ ਨਾਮ ਜੈਵੰਤ ਸਿੰਘ ਗਰੇਵਾਲ ਹੈ।
अ, क्या मैसेज देना चाहते हो? आज का युवा जो है काफ़ी नशे की तरफ हो चुका है, क्या मैसेज देना चाहते हो? ये खेलों की तरफ कैसे होना चाहिए इन बच्चों को?
ਦੇਖੋ, ਸਕੂਲ ਗੇਮਸ ਦੇ ਵਿੱਚ ਵੀ ਹੁਣ ਸੋਫਟ ਟੈਨਿਸ ਆ ਚੁੱਕੀ ਹੈ ਅਤੇ ਕਾਫੀ ਬੱਚੇ ਇੰਟਰਸਟਿਡ ਹੋ ਰਹੇ ਨੇ ਸੋਫਟ ਟੈਨਿਸ ਦੇ ਵਿੱਚ ਹੁਣ। ਅਤੇ ਮੈਂ ਵੀ ਪਹਿਲਾਂ ਟੈਨਿਸ ਖੇਡਦਾ ਸੀ, ਹੁਣ ਸੋਫਟ ਟੈਨਿਸ 'ਚ ਆ ਗਿਆ। ਕਾਫੀ ਹੁਣ ਅੱਗੇ ਵੱਧ ਰਹੀ ਹੈ ਸੋਫਟ ਟੈਨਿਸ ਇੰਡੀਆ ਦੇ ਵਿੱਚ ਅਤੇ ਮੈਂ ਚਾਹੁੰਦਾ ਵੀ ਹੋਰ ਵੀ ਪਲੇਅਰ ਆਉਣ, ਸੋਫਟ ਟੈਨਿਸ ਖੇਲਣ, ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਨ।
ਤੁਸੀਂ ਕਿਹੜੀ ਟੀਮ ਵੱਲੋਂ ਖੇਡ
ਮੈਂ ਪੰਜਾਬ ਵੱਲੋਂ ਖੇਡਿਆ।
ਨੈਸ਼ਨਲ ਖੇਡ ਚੁੱਕੇ?
ਮੈਂ ਇੰਟਰਨੈਸ਼ਨਲ ਵੀ ਖੇਲਿਆ ਹਾਂ, ਦੋ ਇੰਟਰਨੈਸ਼ਨਲ ਮੈਡਲ ਨੇ ਮੇਰੇ ਕੋਲ। ਮੈਂ ਨਵੰਬਰ ਦੇ ਵਿੱਚ ਹੋਈ ਸੀ ਜੂਨੀਅਰ ਵਰਲਡ ਚੈਂਪੀਅਨਸ਼ਿਪ ਚਾਈਨਾ ਦੇ ਵਿੱਚ, ਉੱਥੇ ਵੀ ਪਾਰਟੀਸਪੇਟ ਕੀਤਾ ਸੀਗਾ। ਅਤੇ ਹਾਂਜੀ, ਜ਼ਰੂਰ ਜੀ, ਕਰਾਂਗੇ।
लगता पंजाब का नाम ऊंचा करोगे। ठीक, ओके बेटा। नाम है आपका?
मायरा आहूजा।
आज पंजाब की टीम जीती है, क्या कहना चाहोगे, किसकी मेहनत है ये?
अ, रमन सर और नरेंद्र सर की सबसे ज़्यादा मेहनत है कि अ, रमन सर जो हमारे को खिलाते हैं, नरेंद्र सर जो हमारे लिए कैंप्स ऑर्गेनाइज करते हैं एंड हमारा अ, पूरा ख्याल रखते हैं, हमारी सारी फैसिलिटीज़ का ध्यान रखते हैं और ये ध्यान रखते हैं कि हम प्रॉपर बेस्ट ट्रेनिंग लें बेस्ट कोचेस से। तो मैं कहना चाहूँगी कि नरेंद्र सर और रमन सर के गाइडेंस के कारण सब जीते।
अच्छा लग रहा है आज?
बहुत।